ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਵੀ ਤੁਸੀਂ ਘੈਂਟ ਹੋਵੋਗੇ। ਤੇ ਆਪਾਂ ਲੱਗੇ ਹੋਏ ਆ, ਤੁਹਾਨੂੰ ਪਤਾ ਹੀ, ਆਪਾਂ ਲੱਗੇ ਆ ਬੱਸਾਂ ਦੇ ਗੈਰੇਜ ਟਵਿਕਨਮ ਜੌਬ ਤੇ। ਤੇ ਟਾਈਮ ਰਾਤ ਦੇ ਵੱਜ ਗਏ ਆ 12। ਆ ਮੇਰਾ ਬੇਲੀ ਨਾਲ ਔਜਲਾ, ਔਜਲਾ ਨਹੀਂ ਔਜਲਾ। ਤੇ ਆਪਣਾ ਇੱਥੇ ਕੰਮ ਹੈਗਾ ਬੱਸਾਂ ਨੂੰ ਮੂਵ ਕਰਨਾ, ਬੱਸ ਨੂੰ ਚਲਾ ਕੇ ਆਪਾਂ ਅੱਗੇ ਫਿਊਲ ਤੇ ਛੱਡਣਾ, ਮਤਲਬ ਗੱਡੀ ਇਹਨਾਂ ਬੱਸਾਂ 'ਚ ਤੇਲ ਪੈਣਾ। ਇਹ ਆ ਬੱਸਾਂ ਇਲੈਕਟ੍ਰਿਕ, ਇਹਨਾਂ ਨੂੰ ਪਾਰਕ ਕਰਨਾ ਹੁੰਦਾ ਇੱਦਾਂ। ਜਿਹੜੇ ਤੇਲ ਵਾਲੀਆਂ ਬੱਸਾਂ, ਉਹਨੂੰ ਆਪਾਂ ਉਹਨਾਂ 'ਚ ਤੇਲ ਭਰਵਾ ਕੇ ਆਪਾਂ ਉਹਨਾਂ ਨੂੰ ਮੂਵ ਕਰਨਾ ਹੁੰਦਾ। ਇਹ ਆਪਣਾ ਕੰਮ ਹੈ। ਤੇ ਮੈਂ ਸੋਚਿਆ ਇੱਕ ਵੀਡੀਓ ਬਣਾਈ ਜਾਵੇ, ਇੱਥੇ ਵਲੌਗ ਬਣਾਇਆ ਜਾਵੇ, ਤੁਹਾਡੇ ਨਾਲ ਇਨਫੋਰਮੇਸ਼ਨ ਦਿੰਦੇ ਬੱਸਾਂ ਦੇ ਵਿੱਚ, ਕਿ ਨਹੀਂ ਔਜਲਾ ਸਾਹਿਬ?
ਜ਼ਰੂਰ, ਜ਼ਰੂਰ ਜੀ।
ਜਿਵੇਂ ਕਹਿੰਦੇ ਨਾ ਕਿਸੇ ਦਾ ਸਮਾਨ ਬੱਸ 'ਚ ਖੋ ਗਿਆ ਜਾਂ ਗਵਾਚ ਗਿਆ, ਉਹ ਯਾਰ ਭੁੱਲ ਜਾਂਦਾ, ਯਾਰ ਮੈਂ ਫਲਾਨੀ ਬੱਸ ਚੜ੍ਹਿਆ ਸੀ, ਜਿਵੇਂ 105 ਲਾ ਲਓ, 120 ਲਾ ਲਓ, 111 ਨੰਬਰ ਲਾ ਲਓ, ਕੋਈ ਵੀ ਬੱਸ ਹੁੰਦੀ ਆ, ਉਹ ਕਹਿੰਦਾ ਮੇਰਾ ਸਮਾਨ ਜਿਹੜਾ ਮੈਂ ਬੱਸ 'ਚ ਭੁੱਲ ਗਿਆ ਯਾਰ, ਹਾਏ। ਫਿਰ ਉਹ ਜਾਂਦਾ ਵੀ ਮੇਰੀ 105 ਨੰਬਰ ਬੱਸ 'ਚ ਮੇਰਾ ਸਮਾਨ ਰਹਿ ਗਿਆ ਜਾਂ 111 ਨੰਬਰ ਬੱਸ 'ਚ ਮੇਰਾ ਸਮਾਨ ਜਿਹੜਾ ਰਹਿ ਗਿਆ। ਪਰ ਜਿਹੜੀ 105 ਨੰਬਰ ਦੀ ਬੱਸ ਆ ਜਾਂ 111 ਨੰਬਰ ਦੀ, ਕੋਈ ਵੀ ਨੰਬਰ ਦੀ ਬੱਸ ਲਾ ਲਓ ਨਾ, ਤੇ ਉਹ ਇੱਕ ਨਹੀਂ ਹੁੰਦੀਆਂ, ਬਹੁਤ ਜ਼ਿਆਦੀਆਂ ਬੱਸਾਂ ਹੁੰਦੀਆਂ। ਤੇ ਉਹ ਕਹਿੰਦੇ ਮੇਰਾ ਸਮਾਨ ਜਿਹੜਾ ਬੱਸਾਂ 'ਚ ਰਹਿ ਗਿਆ, ਉਹ ਫਿਰ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ। ਫਿਰ ਉਹੀ ਇੱਕ ਰੱਟਾ ਹੁੰਦਾ ਉਹਨਾਂ ਦਾ ਵੀ ਮੇਰੇ 105 ਨੰਬਰ ਜਾਂ 111 ਨੰਬਰ ਬੱਸ 'ਚ ਮੇਰਾ ਸਮਾਨ ਰਹਿ ਗਿਆ। ਉਹ ਫਿਰ ਲੱਭੀਏ ਸਮਾਨ ਕਿਵੇਂ? ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਸਮਾਨ ਲੱਭਣਾ। ਹਮੇਸ਼ਾ ਲਈ ਜੇ ਤੁਸੀਂ ਬੱਸ ਚੜ੍ਹਦੇ ਹੋ, ਆਹ ਤੁਹਾਨੂੰ ਬੱਸਾਂ ਦੇ ਅਬੇਲੀਓ ਇਹ ਬੱਸਾਂ, ਮੈਂ ਤੁਹਾਨੂੰ ਇਹਦਾ ਇੱਕ ਨੰਬਰ ਦੱਸਦਾ, ਬੱਸ ਦਾ ਨੰਬਰ, ਇਹ ਬੱਸ ਦਾ ਕੋਡ ਨੰਬਰ, ਜਿਹਦੇ ਤੋਂ ਬੱਸ ਦਾ ਪਤਾ ਚੱਲਦਾ ਵੀ ਕਿਹੜੇ ਡਿਪੂ ਚੱਲਦੀ ਆ ਤੇ ਕਿਹੜੇ ਡਿਪੂ ਤੇ ਰੁਕਣਾ ਇਹਨੇ, ਤੇ ਤੁਸੀਂ ਛੇਤੀ ਤੇ ਈਜ਼ੀਲੀ ਜਿਹੜਾ ਤੁਸੀਂ ਸਮਾਨ ਆਪਣਾ ਲੱਭ ਸਕਦੇ ਹੋ। ਤੁਹਾਨੂੰ ਦੱਸਦਾ ਵੇ। ਇਹ ਆ ਅਬੇਲੀਓ ਦੀਆਂ ਬੱਸਾਂ ਤੇ ਇਹ ਆ ਇਲੈਕਟ੍ਰਿਕ ਬੱਸਾਂ। ਤੁਹਾਨੂੰ ਦੱਸਦਾ, ਜਿਵੇਂ ਆਹ ਲਿਖਿਆ ਨਾ ਨੰਬਰ 3009, ਓਏ ਇੱਕ ਮਿੰਟ ਓਏ ਇੱਧਰ ਨੂੰ ਮਾੜਾ ਜਿਹਾ, ਜਿਵੇਂ ਆਹ 3018 ਨੰਬਰ ਬੱਸ ਦਾ ਨਾਮ ਆ, ਮਤਲਬ ਨੰਬਰ ਆ, ਉਹ ਬੱਸ 3006 ਆ ਨਾ।
ਸੀਰੀਅਲ ਨੰਬਰ ਆ।
ਇਹ ਸੀਰੀਅਲ ਨੰਬਰ, ਜੇ ਕਿਸੇ ਦਾ ਸਮਾਨ ਗਵਾਚਦਾ ਜਾਂ ਨਾ ਭੁੱਲੇ ਭੁਲੇਖੇ ਰਹਿ ਜਾਂਦਾ, ਜਦੋਂ ਵੀ ਤੁਸੀਂ ਕੋਈ ਬੱਸ ਚੜ੍ਹਨੀ ਆ, ਕੋਈ ਆਹ ਨੰਬਰ ਨੋਟ ਕਰਨਾ ਵੀ ਅਸੀਂ ਜਦੋਂ ਬੱਸ ਚੜ੍ਹਨ ਲੱਗੇ ਵੀ ਅਸੀਂ ਆਹ ਫਲਾਨੀ ਬੱਸ ਦੇ ਵਿੱਚ ਅਸੀਂ ਚੜ੍ਹੇ ਆ। ਜਿਹੜਾ ਸਮਾਨ ਖੋ ਗਿਆ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਅਸੀਂ ਫਲਾਨੀ ਬੱਸ ਚੜ੍ਹੇ, ਤੁਸੀਂ ਇਸ ਲਈ ਆਪਣਾ ਸਮਾਨ ਛੇਤੀ ਤੇ ਈਜ਼ੀਲੀ ਲੱਭ ਸਕਦੇ ਹੋ ਡਿਪੂ ਤੋਂ ਜਾ ਕੇ। ਮੈਂ ਅਗਲਾ ਕਹੂਗਾ ਕਿ ਮੈਂ ਫਲਾਣੇ ਨੰਬਰ ਬੱਸ ਚੜ੍ਹਿਆ ਸੀ, ਉਹ ਲੱਭਣੀ ਬਹੁਤ ਮੁਸ਼ਕਲ ਹੁੰਦੀ ਆ। ਜਿਵੇਂ ਸਾਨੂੰ ਇੱਥੇ ਪਤਾ ਵਾ, ਇੱਥੇ ਡਿਪੂ ਹੁਣ ਕਿਸੇ ਬੱਸਾਂ ਜਦੋਂ ਆਉਂਦੀਆਂ, ਕਿਸੇ ਦਾ ਕੋਈ ਸਮਾਨ ਰਹਿ ਜਾਂਦਾ, ਉਹ ਫਿਰ ਇੱਥੋਂ ਲੱਭਣ ਆਉਂਦੇ ਆ, ਉਹ ਕਹਿੰਦੇ ਕਿ ਫਲਾਣੇ ਨੰਬਰ 287 ਨੰਬਰ ਬੱਸ 'ਚ ਸਾਡਾ ਰਹਿ ਗਿਆ।
ਉਹ ਤਾਂ ਬੱਸਾਂ ਬਹੁਤ ਨੇ, ਉਹੋ ਜਿਹੀਆਂ ਤਾਂ ਬੱਸਾਂ ਬਹੁਤ।
ਹਾਂ, ਜਿਵੇਂ 111 ਨੰਬਰ ਬੱਸਾਂ ਹੀਥਰੋ ਨੂੰ ਚੱਲਦੀਆਂ, ਬੱਸਾਂ ਬਹੁਤ ਜ਼ਿਆਦੀਆਂ। ਉਹ ਕਹਿੰਦੇ ਐਦਾਂ ਨਹੀਂ ਪਤਾ ਚੱਲਣਾ ਸਾਨੂੰ ਕੀ ਆ, ਸਾਨੂੰ ਬੱਸ ਦਾ ਸੀਰੀਅਲ ਨੰਬਰ ਦਿਓ, ਫਿਰ ਸਾਨੂੰ ਪਤਾ ਚੱਲ ਜੂ ਵੀ ਤੁਹਾਡਾ ਸਮਾਨ ਕਿੱਥੇ ਆ ਜਾਂ ਤੁਹਾਡਾ ਕੋਈ ਕੀਮਤੀ ਸਮਾਨ ਆ ਤੇ ਤੁਸੀਂ ਆਪਣਾ ਤੁਸੀਂ ਕੈਮਰੇ ਚੈੱਕ ਕਰ ਸਕਦੇ, ਦੇਖ ਸਕਦੇ ਹੋ ਨਾ। ਤੇ ਕਈ ਵੀਰਾਂ ਦੇ ਕੋਈ ਸਮਾਨ, ਪਰਸਨਲ ਸਮਾਨ ਜਿਹੜਾ ਗਵਾਚ ਜਾਂਦਾ ਨਾ, ਕਈ ਬੰਦੇ ਨਹੀਂ ਚੱਕਦੇ।
ਨਹੀਂ ਚੱਕਦੇ।
ਤੇ ਉਹਨਾਂ ਨੂੰ ਇਹ ਆ ਵੀ ਜਿਹੜਾ ਤੁਹਾਡਾ ਸਮਾਨ ਗਵਾਚਾ, ਤੁਸੀਂ ਜਿਹੜੇ ਮਤਲਬ ਬੱਸ ਨੰਬਰ ਆ, ਜਿਹੜਾ ਸੀਰੀਅਲ ਨੰਬਰ ਤੁਹਾਨੂੰ ਯਾਦ ਆ, ਉਹ ਡਿਪੂ ਦੇ ਵਿੱਚ ਜਾਓ ਤੇ ਉੱਥੋਂ ਤੁਸੀਂ ਆਪਣਾ ਸਮਾਨ ਲੱਭ ਸਕਦੇ ਹੋ। ਮੋਸਟਲੀ ਸਮਾਨ ਕੋਈ ਬਹੁਤ ਘੱਟ ਬੱਸਾਂ 'ਚ ਮੈਨੂੰ ਲੱਗਦਾ ਕੋਈ ਚੱਕਦਾ ਸਮਾਨ। ਮੋਸਟ ਅਸੀਂ ਹੁਣ ਇੱਥੇ ਕੰਮ ਕਰਦੇ ਆ, ਸਾਨੂੰ ਪਤਾ ਲੱਗਦਾ ਕਿਸੇ ਦਾ ਕਾਰਡ ਡਿੱਗ ਪਿਆ, ਕਿਸੇ ਦੇ ਪੈਸੇ ਡਿੱਗ ਪਏ ਹੁੰਦੇ ਆ, ਮਤਲਬ ਕਿਸੇ ਦੇ ATM card, ਕਿਸੇ ਦੇ ਲਾਇਸੈਂਸ, BRP ਹੈ, ਫੋਨ ਵੀ, ਮਤਲਬ ਸਾਰਾ ਕੁਝ ਗਵਾਚ, ਮਤਲਬ ਬੱਸ ਵਿੱਚ ਰਹਿ ਜਾਂਦਾ।
ਫੋਨ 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 ਫੋਨ। ਜੋ ਵੀ ਆ, ਜੋ ਵੀ ਡੇਲੀ ਯੂਜ਼ ਕਰਦੇ ਆ ਨਾ, ਜਿਵੇਂ ਹੁਣ ਕੋਈ ਵੀ ਸਮਾਨ ਲੈ ਲਓ ਤਾਂ ਉਹ ਰਹਿ ਹੀ ਜਾਂਦਾ।
ਹਾਂ, ਤੇ ਇੱਥੇ ਜਦੋਂ ਮਤਲਬ ਅਸੀਂ ਫਿਰ Lost property ਹੈਗੀ ਇੱਥੇ, ਤੇ ਅਸੀਂ Lost property ਵਿੱਚ ਰੱਖ ਦਿੰਦੇ ਆ, ਜਿਹਦਾ ਕੋਈ ਸਮਾਨ ਹੁੰਦਾ ਫਿਰ ਆਪਣਾ ਵੇਖ ਕੇ ਲੈ ਜਾਂਦਾ।
ਉਹ ਵੀ ਲੈ ਜਾਂਦਾ।
ਹਾਂ, ਇਹ ਨਾ ਕਰਿਆ ਕਰੋ ਕਿ ਸਾਡੇ ਯਾਰ ਸਮਾਨ ਨੂੰ ਮਿਲਦਾ ਕੋਈ ਬੱਸ ਚੋਂ ਕੋਈ ਚੋਰੀ ਚੱਕ ਕੇ ਲੈ ਗਿਆ ਜਾਂ ਕੋਈ ਹੋਰ ਲੈ ਗਿਆ। ਇੱਕ ਵਾਰੀ ਬੱਸ 'ਚ ਤੁਹਾਡਾ ਸਮਾਨ ਰਹਿ ਗਿਆ, ਤੁਸੀਂ ਡਿਪੂ ਜਾਓ, ਮਤਲਬ ਜਿਹੜੇ ਵੀ ਤੁਹਾਨੂੰ ਨੇੜੇ ਡਿਪੂ ਪੈਂਦਾ, ਬੱਸ ਨੰਬਰ ਆ ਤੁਹਾਨੂੰ ਮੰਨ ਲਾ ਜਿਹੜੇ ਕੋਈ ਵੀ ਇਹਨੂੰ ਲੱਗਦੀ ਆ, ਉੱਥੇ ਜਾ ਕੇ ਦੱਸੋ ਵੀ ਆਹ ਸਾਡਾ ਸੀਰੀਅਲ ਨੰਬਰ ਸੀ, ਆਹ ਬੱਸ ਸੀਗੀ ਤੇ ਇਹ 'ਚ ਸਾਡਾ ਸਮਾਨ ਰਹਿ ਗਿਆ। ਉਹ ਵੀ ਤੁਹਾਨੂੰ ਡਿਪੂ ਦੇ ਵਿੱਚੋਂ Lost property ਤੁਹਾਨੂੰ ਸਮਾਨ ਮਿਲ ਜੂਗਾ।
ਮਤਲਬ ਤੁਹਾਡੇ ਸਮਾਨ ਦਾ ਕੋਈ ਵੀ ਮਿਸਯੂਜ਼ ਨਹੀਂ ਕਰੂਗਾ ਜੇ ਮਤਲਬ ਇੱਥੇ ਆ ਗਿਆ ਨਾ, ਬੱਸ ਦੇ ਵਿੱਚ ਆ ਗਿਆ ਤਾਂ ਤੁਹਾਡਾ ਸਮਾਨ ਸੇਫ ਆ।
ਹਾਂ, ਹਾਂ, ਇੱਕ ਗੱਲ ਇਹ ਵੀ ਹਾਂ, ਜਿਹੜਾ ਡਿਪੂ ਦੇ ਵਿੱਚ ਤੁਹਾਡਾ ਸਮਾਨ, ਕੋਈ ਮੋਬਾਈਲ, ਕੁਝ ਵੀ ਕਾਰਡ ਵੀ ਆ ਗਿਆ ਜਾਂ ਪੈਸੇ ਵੀ ਆ ਗਏ ਨਾ ਤੁਹਾਡੇ, ਉਹ ਤੁਹਾਡੇ ਸੇਫ ਰਹਿਣਗੇ, ਤੁਸੀਂ ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ। ਮਤਲਬ ਬਹੁਤ ਕਈ ਮੈਂ ਤਾਂ ਹੁਣ ਤੱਕ ਦੇਖੇ ਮੋਬਾਈਲ ਤਾਂ ਮੋਸਟਲੀ ਲੈਣ ਆਉਂਦੇ ਆ, ਮੈਨੂੰ ਲੱਗਦਾ ਮੈਂ ਦੇਖਿਆ ਮੋਬਾਈਲ ਲੈਣ ਆਉਂਦੇ ਆ।
ਹਾਂ
ਹੋਰ ਕੋਈ ਕਾਰਡ ਕੂਡ ਦਾ ਮੈਂ ਦੇਖਿਆ ਨਹੀਂ, ਹੋ ਸਕਦਾ ਵੀ ਸਵੇਰੇ ਆਉਂਦੇ ਹੁਣ, ਕਿਉਂ ਸਾਡੀ ਨਾਈਟ ਸ਼ਿਫਟ ਸਾਡੀ, ਫਿਰ ਸਾਡੀ ਡਿਊਟੀ ਖਤਮ ਹੋ ਜਾਂਦੀ ਆ।
ਹਾਂ
ਤੇ ਇੰਨੀ ਕੁ ਸਾਡੀ ਜਾਣਕਾਰੀ ਸੀ ਕਿ ਸਾਨੂੰ ਤਾਂ ਹੀ ਪਤਾ ਲੱਗਾ ਸੀ ਇਹ ਬੱਸਾਂ ਦੇ ਗੈਰੇਜ 'ਚ ਕੰਮ ਕਰਦੇ ਆ, ਤੇ ਤਾਂ ਸਾਨੂੰ ਪਤਾ ਲੱਗਾ ਵੀ ਹਮੇਸ਼ਾ ਲਈ ਜੇ ਤੁਸੀਂ ਬੱਸ ਚੜ੍ਹਨਾ ਤੇ ਤੁਸੀਂ ਸੀਰੀਅਲ ਨੰਬਰ ਜ਼ਰੂਰ ਤੁਸੀਂ ਯਾਦ ਰੱਖਣਾ ਬੱਸ ਚੜ੍ਹਨ ਲੱਗੇ, ਕਿ ਤੁਹਾਡਾ ਕੋਈ ਸਮਾਨ ਡਿੱਗ ਪਿਆ ਜਾਂ ਕੁਛ ਹੋ ਗਿਆ, ਤੁਸੀਂ ਉਹਨੂੰ ਛੇਤੀ ਤੇ ਈਜ਼ੀਲੀ ਲੱਭ ਸਕਦੇ ਹੋ, ਹਨਾ।
ਹਾਂ, ਈਜ਼ੀਲੀ ਲੱਭ ਸਕਦੇ ਆ, ਠੀਕ ਆ।
ਤੇ ਓਕੇ ਜੀ, ਧੰਨਵਾਦ ਤੇ ਬਾਏ ਬਾਏ।
ਓਕੇ ਜੀ, ਓਕੇ ਜੀ, ਬਾਏ।
ਅਸੀਂ ਕੰਮ ਸਟਾਰਟ ਕਰਦੇ ਹਾਂ, ਉਦੋਂ ਆ ਮਤਲਬ ਖਾਲੀ ਹੁੰਦਾ ਗਰਾਊਂਡ ਸਾਰਾ, ਤੇ ਹੌਲੀ ਹੌਲੀ ਆਹ ਇਲੈਕਟ੍ਰਿਕ ਬੱਸਾਂ ਫਿਰ ਚਾਰਜ ਵੀ ਲੱਗੀਆਂ, ਪਿੱਛੇ ਚਾਰਜ ਪੁਆਇੰਟ ਲੱਗੇ, ਫਿਰ ਚਾਰਜ ਹੁੰਦੀਆਂ ਤੇ ਫਿਰ ਹੌਲੀ ਹੌਲੀ ਬੱਸਾਂ ਭਰੀ ਜਾਂਦੀਆਂ, ਭਰੀ ਜਾਂਦੀਆਂ, ਭਰੀ ਜਾਂਦੀਆਂ ਤੇ ਕੰਮ ਫਿਨਿਸ਼ ਹੋ ਜਾਂਦਾ। ਆਹ ਜਿਹੜੀਆਂ ਬੱਸਾਂ ਹੈਗੀਆਂ, ਇਹ ਹੈਗੀਆਂ ਡੀਜ਼ਲ ਬੱਸਾਂ। ਇੱਕ ਆਹ ਵੇਖੋ ਤਿੰਨਾਂ ਬਾਰੀਆਂ ਵਾਲੀ ਬੱਸ, ਇਹ ਡੀਜ਼ਲ ਬੱਸਾਂ, ਜਿਹੜੀਆਂ ਲਾਈਟਾਂ ਚੱਲਦੀਆਂ ਵਧੀਆ ਉਹ ਇਲੈਕਟ੍ਰਿਕ ਬੱਸਾਂ, ਇਹ ਡੀਜ਼ਲ ਮਹਿਕਮਾ ਬੱਸਾਂ। ਆਹ ਜਿਵੇਂ ਕੋਡ ਇਹਦਾ ਲਿਖਿਆ 8707 ਆ, ਆਹ 2039, ਇੱਦਾਂ ਕੋਡ ਲੱਗਿਆ। ਤੁਹਾਨੂੰ ਸੌਖਾ ਤਰੀਕੇ ਨਾਲ ਤੁਸੀਂ ਆਪਣਾ ਸਮਾਨ ਲੱਭ ਸਕਦੇ ਹੋ।